ਮੁਤਾਬਕ ਅਗਰ ਦੁਨੀਆ ਦੇ ਵਿੱਚ ਦੇਖੀਏ, ਗੂਗਲ ਸਰਚ ਦੇ ਉੱਪਰ ਕੀ ਕੋਈ ਟ੍ਰੈਂਡ ਜਿਹੜਾ ਹੈ, ਤਾਂ ਸਭ ਤੋਂ ਵੈ ਹੈ ਮਹਾਕੁੰਭ। ਇਹ ਪਿਛਲੇ ਇੱਕ ਮਹੀਨੇ ਦੇ ਉੱਪਰ ਲਗਾਤਾਰ ਅਸੀਂ ਦੇਖ ਰਹੇ ਹਾਂ। ਲੇਕਿਨ ਫਗਵਾੜੇ ਦੇ ਲੋਕਾਂ ਨੂੰ ਅੱਜ ਕੱਲ੍ਹ ਜੇ ਪੁੱਛੀਏ ਤਾਂ ਕੀ ਟ੍ਰੈਂਡ ਚੱਲ ਰਿਹਾ, ਇੱਕ ਮਜ਼ਾਕ ਸੀ ਕਿ ਕਿਆ ਚੱਲ ਰਹਾ ਹੈ, ਤਾਂ ਉਹ ਬੜੇ ਆਰਾਮ ਦੇ ਨਾਲ ਉਹ ਕਹਿੰਦਾ ਸੀ ਫੌਗ ਚੱਲ ਰਹਾ ਹੈ। ਲੇਕਿਨ ਫਗਵਾੜੇ ਦੇ ਵਿੱਚ ਹੁਣ ਫੌਗ ਵੀ ਫੇਲ ਆ, ਬਲਕਿ ਇਸ ਸਮੇਂ ਜੇ ਫਗਵਾੜਾ ਦੇ ਵਿੱਚ ਕਹੀਏ ਵੀ ਕੀ ਚੱਲ ਰਿਹਾ ਹੈ, ਤਾਂ ਸਿਰਫ ਔਰ ਸਿਰਫ ਇੱਕੋ ਹੀ ਜਿਹੜਾ ਸੋਚ, ਇੱਕੋ ਹੀ ਪਾਸੇ ਜਿਹੜਾ ਧਿਆਨ ਜਿਹੜਾ ਜਾਂਦਾ ਹੈ, ਉਹ ਹੈ ਫਗਵਾੜਾ ਦਾ ਨਗਰ ਨਿਗਮ ਦਾ ਦੂਸਰਾ ਮੇਅਰ ਕੌਣ। ਚਰਚਾ ਇਸ ਚੀਜ਼ ਦੇ ਉੱਪਰ ਪੂਰੇ ਫਗਵਾੜੇ ਦੇ ਵਿੱਚ, ਕਿਸੇ ਦੇ ਅੰਦਰਲੇ ਪਾਸੇ, ਕਿਸੇ ਦੇ ਬਾਹਰਲੇ ਪਾਸੇ ਜਿਹੜੀ ਆ ਇਹੀ ਚੱਲ ਰਹੀ ਆ। ਫਗਵਾੜਾ ਦੇ ਵਿੱਚ ਜਿਸ ਵੇਲੇ ਇੱਕੀ ਤਰੀਕ ਨੂੰ ਜਿਹੜੀਆਂ ਵੋਟਾਂ ਹੋਈਆਂ, ਤਾਂ ਅਕਸਰ ਉਸ ਤੋਂ ਬਾਅਦ ਸੀਗਾ ਪਿਕਚਰ ਇੱਕ ਕਲੀਅਰ ਹੋਈ। ਪੰਜਾਹ ਵਾਰਡਾਂ ਦੇ ਵਿੱਚ VOTING ਤੋਂ ਬਾਅਦ ਕਾਂਗਰਸ ਦੇ ਬਾਈ ਔਰ ਅਲੱਗ-ਅਲੱਗ ਪਾਰਟੀਆਂ ਦੇ ਕਿਤੇ ਤਿੰਨ, ਕਿਤੇ ਚਾਰ, ਇਸ ਤਰ੍ਹਾਂ ਜਿਸ ਵੇਲੇ ਆਏ ਆ, ਆਮ ਆਦਮੀ ਪਾਰਟੀ ਦੇ ਬਾਰਾਂ ਜਿਸ ਵੇਲੇ ਪਾਰਸ਼ਦ ਬਣੇ, ਤਾਂ ਇਹ ਚਰਚਾ ਕਾਮਨ ਸੀ, ਹਰੇਕ ਨੂੰ ਇੱਕ ਪਿਕਚਰ ਜਿਹੜੀ ਆ ਦਿਖਦੀ ਸੀ। ਲੇਕਿਨ ਅੱਜ ਇਹ ਜਿਹੜੀ ਪਿਕਚਰ ਹੈ ਕਲੀਅਰ ਹੋਣ ਦਾ ਇੱਕ ਸਮਾਂ ਜਿਹੜਾ ਰੱਖਿਆ ਗਿਆ ਹੈ ਚਾਰ ਵਜੇ। ਲੇਕਿਨ ਚਾਰ ਵਜੇ ਇਸ ਸਮੇਂ ਅਸੀਂ ਪੀ ਡਬਲਿਊ ਡੀ ਦੇ ਰੈਸਟ ਹਾਊਸ ਦੇ ਬਾਹਰ ਸਾਡਾ ਚੈਨਲ ਸੱਚ ਦਾ ਪ੍ਰਤੀਕ ਪਹੁੰਚੇ ਅਸੀਂ ਸਟਾਰ ਵਿਜੇ ਚੈਨਲ ਵੱਲੋਂ ਔਰ ਦੇਖ ਰਹੇ ਅੰਦਰਲੇ ਪਾਸੇ ਦੇ ਹਾਲਾਤ ਕੀ ਆ। ਮੇਰੇ ਨਾਲ ਮੇਰੇ ਸਾਥੀ ਸੀਨੀਅਰ ਪੱਤਰਕਾਰ ਅਮਨ ਸ਼ਰਮਾ ਜੀ ਮੇਰੇ ਕੋਲ ਨੇ। ਆਓ ਚਰਚਾ ਦੇ ਵਿਸ਼ੇ ਦੇ ਵਿੱਚ ਲੈ ਕੇ ਆਉਣੇ, ਗੱਲਬਾਤ ਕਰਦੇ ਹਾਂ। ਤੋ ਅਮਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦਾ ਮੈਂ ਆਪਣੇ ਬ੍ਰਦਰ ਦਾ। ਔਰ ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਮਾਹੌਲ ਜਿਹੜਾ ਦੇਖ ਰਹੇ ਹਾਂ ਅਸੀਂ, ਇੰਨੀ ਪੁਲਿਸ ਪ੍ਰਬੰਧ ਜਿਹੜੇ ਪੁਖਤਾ ਪ੍ਰਬੰਧ, ਵੈਸੇ ਤਾਂ ਪਿਕਚਰ ਲਗਭਗ ਕਲੀਅਰ ਸੀ ਵੀ ਕਿੱਥੇ ਕੀ ਸੀ, ਜਿਨ੍ਹਾਂ ਨੇ ਆਪਸ ਵਿੱਚ ਚੁਣਨਾ, ਪਿਕਚਰ ਕਲੀਅਰ, ਲੇਕਿਨ ਉਸ ਨੂੰ ਕੰਪਲਿਕੇਟਡ ਢੰਗ ਦੇ ਨਾਲ ਅਸੀਂ ਕਿਉਂ ਦੇਖ ਰਹੇ ਹਾਂ? ਤੁਹਾਡੀ ਨਜ਼ਰ ਦੇ ਵਿੱਚ ਕੀ ਹੈ?
ਇਹ ਜਿਹੜੀ ਪ੍ਰਕਿਰਿਆ ਜਿੱਦਾਂ ਤੁਸੀਂ ਕਿਹਾ ਹੈ ਤਾਂ ਬਹੁਤ ਸਰਲ ਆ, ਪਰ ਇਹਨੂੰ ਗੁੰਝਲਦਾਰ ਬਣਾਇਆ ਜਾ ਰਿਹਾ। ਉਹ ਇਸ ਕਰਕੇ ਕਿ ਸਰਕਾਰ ਵੀ ਆਪਣੇ ਜਿਹੜੇ ਆ ਦਲ ਬਲ ਦਾ ਪ੍ਰਯੋਗ ਕਰਦੀ ਨਜ਼ਰ ਆ ਰਹੀ ਹੈ ਵੀ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆ ਮੈਜੋਰਟੀ ਨੂੰ ਤੋੜ ਕੇ ਤਾਂ ਆਪਣੇ ਪੱਖ 'ਚ ਕੀਤਾ ਜਾਵੇ। ਇਸ ਕਰਕੇ ਸਾਰਾ ਹੀ ਜੋ ਜੇ ਤੁਸੀਂ ਜਿਹੜਾ ਸਿਸਟਮ ਦੇਖਦੇ ਆ ਬਣਿਆ ਔਰ ਭਾਰੀ ਫੋਰਸ ਤੈਨਾਤ ਕੀਤੀ ਗਈ।
ਪਰ ਡੈਮੋਕ੍ਰੇਸੀ ਦੇ ਵਿੱਚ ਅਮਨ ਜੀ, ਜੇ ਆਪਾਂ ਦੇਖੀਏ ਤਾਂ ਅਸੀਂ ਕਹਿੰਦੇ ਹਾਂ ਵੀ ਲੋਕਾਂ ਦੀ ਆਵਾਜ਼ ਬਣ ਕੇ ਜਿਹੜਾ ਸਰਕਾਰ ਜਿਹੜਾ ਕੰਮ ਕਰਦੀ ਹੈ, ਜਾਂ ਲੋਕਾਂ ਨੇ ਇੱਕ ਮੈਂਡੇਟ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਫਿਰ ਉਸ ਦੇ ਵਿੱਚ ਇਸ ਤਰ੍ਹਾਂ ਦਾ ਕਿਉਂ ਹੁੰਦਾ? ਤੁਹਾਨੂੰ ਕੀ ਲੱਗਦਾ ਇਦਾਂ ਦਾ?
ਦੇਖੋ, ਇਹ ਜਿਹੜੀ ਆਮ ਆਦਮੀ ਪਾਰਟੀ ਇਸੇ ਜਿਹੜੀ ਚੀਜ਼ ਇਹ ਅੱਜ ਕਰ ਰਹੇ ਆ, ਇਹਦਾ ਵਿਰੋਧ ਕਰਕੇ ਹੀ ਇਹ ਸੱਤਾ 'ਚ ਆਏ ਸੀ, ਲੇਕਿਨ ਅੱਜ ਵੀ ਇਹ ਫਿਰ ਰਵਾਇਤੀ ਪਾਰਟੀਆਂ ਦੀ ਜਿਹੜੀ ਨੀਤੀ ਆ ਉਹਦੇ 'ਤੇ ਆਪ ਚੱਲ ਪਏ ਆ, ਅਤੇ ਕਿਤੇ ਨਾ ਕਿਤੇ ਜਿਹੜੇ ਲੋਕ ਆ ਇਹਨਾਂ ਦੇ ਕੋਲੋਂ ਪਰੇ ਹੋਣਾ ਸ਼ੁਰੂ ਹੋ ਗਏ ਆ, ਅਤੇ ਆਉਣ ਵਾਲੇ ਟਾਈਮ 'ਚ ਇਸ ਚੀਜ਼ ਦਾ ਨੁਕਸਾਨ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ।
ਰਵਾਇਤੀ ਪਾਰਟੀਆਂ ਦੀ ਤੁਸੀਂ ਗੱਲਬਾਤ ਕੀਤੀ ਆ, ਰਵਾਇਤੀ ਪਾਰਟੀਆਂ ਦੇ ਮਤਲਬ ਜੋ ਸਾਡੇ ਇੱਕ ਪੁਰਾਣੇ ਜਿਹੜੇ ਸਿਸਟਮ ਚੱਲਦੇ ਸੀ ਉਹਨਾਂ ਦਾ ਵਿਰੋਧ ਕਰਨ ਤੋਂ ਬਾਅਦ ਹੀ ਲੋਕਾਂ ਨੇ ਇੱਕ ਆਸ ਜਿਹੜੀ ਆ ਇਸ ਪਾਰਟੀ ਦੇ ਵਿੱਚ ਰੱਖੀ ਸੀਗੀ। ਤੋਂ ਕਿਉਂ ਇਸ ਤਰ੍ਹਾਂ ਕਰਦੇ ਆ, ਮੈਨੂੰ ਤਾਂ ਮੇਰੀ ਸਮਝ ਤੋਂ ਪਰੇ ਆ ਸੀ, ਕਿਉਂਕਿ ਆਪਣੇ ਚੈਨਲ ਵੱਲੋਂ ਸਾਡੀ ਇੱਕ ਜ਼ਿੰਮੇਵਾਰੀ ਜਿਹੜੀ ਬਣ ਜਾਂਦੀ ਆ। ਔਰ ਕੌਣ ਮੇਅਰ ਬਣੂਗਾ, ਮੇਅਰ ਤਾਂ ਉਹਨਾਂ ਪੰਜਾਹਾਂ ਦੇ ਵਿੱਚੋਂ ਹੀ ਇੱਕ ਬਣਨਾ, ਜਿਹੜੀ ਇੱਕ ਵੋਟ ਜਿਹੜੀ ਐਮ ਐਲ ਏ ਸਾਹਿਬ ਆਪਣੀ ਦੇਣਗੇ।
ਜੀ।
ਔਰ ਇਸ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਉਹ ਕੌਂਸਲਰ ਜਿਹੜੇ ਆਪਣੇ ਆਪ ਉਹਨਾਂ ਨੇ ਇੱਕ ਮੁੱਠ ਜਿਹੜੀ ਬੰਦ ਰੱਖੀ ਹੋਈ ਹੈ, ਜਿਹੜੀ ਅੱਜ ਚਾਰ ਵਜੇ ਖੁੱਲ੍ਹਣ ਦੀ ਉਮੀਦ ਆ। ਪਰ ਜਿੱਦਾਂ ਦਾ ਪ੍ਰਕਿਰਿਆ ਲੱਗ ਰਹੀ ਆ ਅੰਦਰਲੇ ਪਾਸੇ, ਦੇਖਦੇ ਹਾਂ ਕਿ ਚਾਰ ਵਜੇ ਲੱਗਦਾ ਰਿਜ਼ਲਟ ਆ ਜਾਊਗਾ।
ਦੇਖੋ, ਇਹ ਤਾਂ ਹੁਣ ਚਾਰ ਵਜੇ ਜਦੋਂ ਇੱਥੇ ਪਹੁੰਚਦੇ ਨੇ ਅਤੇ ਕਿਹੋ ਜਿਹਾ ਮਾਹੌਲ ਔਰ ਕਿਹੋ ਜਿਹੀ ਸਥਿਤੀ ਬਣਦੀ ਆ, ਉਸ ਤੋਂ ਬਾਅਦ ਹੀ ਕੋਈ ਗੱਲ ਕਹਿਣੀ ਮੁਮਕਿਨ ਹੋਊਗੀ। ਬਾਕੀ ਜੋ ਜਿਹੜਾ ਇਹ ਨਜ਼ਰ ਆ ਰਿਹਾ ਬਈ ਇਹ ਜਿਹੜੀ ਪਾਰਟੀ ਆਪਣੇ ਜਿਹੜੇ ਦਲ ਬਲ ਦਾ ਜਿਹੜਾ ਪੂਰਾ ਪ੍ਰਯੋਗ ਕਰਦੀ ਨਜ਼ਰ ਆ ਰਹੀ ਹੈ।
ਪਰ ਇਸ ਦਲ ਬਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਘਾਤਕ ਨਤੀਜੇ ਵੀ ਸਾਹਮਣੇ ਆਉਣਗੇ। ਅਮਨ ਜੀ, ਜੇ ਆਪਾਂ ਇੱਕ ਆਪਸ ਦੇ ਵਿੱਚ ਜਿਹੜੀ ਅਸੀਂ ਚਰਚਾ ਦਾ ਇੱਕ ਵਿਸ਼ਾ ਜਿਹੜਾ ਅਸੀਂ ਬਣਾ ਰਹੇ ਹਾਂ ਵੀ ਚਾਹੀਦਾ ਨਹੀਂ ਹੈ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਵੀ ਜੋ ਚੀਜ਼ ਹੈ ਉਸ ਦਾ ਸਵੀਕਾਰ ਕਰਨਾ ਚਾਹੀਦਾ, ਫਿਰ ਇੱਕ ਸੰਬੰਧ ਅੱਛੇ ਹੋਣਗੇ। ਫਗਵਾੜਾ ਦੇ ਲੋਕ ਜਿਹੜੇ ਆ ਬੜੀ ਦੇਰ ਦਾ ਉਡੀਕ ਰਹੇ ਵੀ ਸਾਡਾ ਅਗਲਾ ਮੇਅਰ ਜਿਹੜਾ ਕੌਣ ਹੋਣ ਵਾਲਾ ਵਾ। ਪਹਿਲਾਂ ਹੀ ਪੰਜ ਸਾਲ ਦੇ ਵਕਫੇ ਤੋਂ ਬਾਅਦ ਪੰਜ ਸਾਲ ਅਸੀਂ ਕੱਢ ਲਏ, ਲੇਕਿਨ ਉਸ ਤੋਂ ਬਾਅਦ ਵੀ ਕਿੰਨੇ ਦਿਨ ਅੱਜ ਹੋ ਗਏ ਆ ਨੋਟੀਫਿਕੇਸ਼ਨ ਆਈ, ਫਿਰ ਕੋਰਟ ਨੂੰ ਵਿੱਚ ਆਉਣਾ ਪਿਆ ਵੀ ਨਹੀਂ ਬਈ ਇਹ ਚੀਜ਼ ਜਿਹੜਾ ਨੋਟੀਫਿਕੇਸ਼ਨ ਹੈ ਕਿ ਪੱਚੀ ਤਰੀਕ ਨੂੰ ਇਹ ਰਿਜ਼ਲਟ ਆਉਣਾ ਚਾਹੀਦਾ। ਦੇਖੋ, ਅੱਜ ਅਗਰ ਗੱਲ ਕਰੀਏ ਤਾਂ ਲੋਕਤੰਤਰੀ ਵਿਵਸਥਾ ਦੇ ਵਿੱਚ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ, ਕਿਉਂਕਿ ਅੱਜ ਨੈਸ਼ਨਲ ਵੋਟਰਸ ਡੇ ਆ। ਵੋਟਰ ਡੇ ਦਾ ਅਰਥ ਹੈ ਵੀ ਅੱਜ ਉਹਨਾਂ ਨੇ ਵੀ ਅੱਜ ਵੋਟਰ ਬਣਨਾ ਜਿਨ੍ਹਾਂ ਨੇ ਆਪਣਾ ਜਿਹੜਾ ਮੇਅਰ ਚੁਣਨਾ, ਕਿਉਂਕਿ ਪਾਰਸ਼ਦਾਂ ਦਾ ਪਾਰਸ਼ਦ, ਕੌਂਸਲਰ ਦਾ ਕੌਂਸਲ ਜਿਹੜਾ ਅੱਜ ਚੁਣਿਆ ਜਾਣਾ, ਤਾਂ ਉਸ ਦੇ ਵਿੱਚ ਵੀ ਚਾਹੀਦਾ ਤਾਂ ਸੀ ਸਿੱਧਾ ਹੀ ਸੀ ਤੇ ਠੀਕ ਹੈ ਵੀ ਜਿਹੜਾ ਲੋਕਾਂ ਦੀ ਆਵਾਜ਼ ਹੈ, ਜੋ ਫਗਵਾੜੇ ਦੇ ਲੋਕਾਂ ਨੇ ਚੁਣਿਆ ਉਸ ਤਰ੍ਹਾਂ ਆ ਜਾਵੇ। ਦੀਆਂ ਚੁਸਕੀਆਂ ਜਿਹੜੇ ਆ ਰਾਜਾ ਜੀ ਲੈ ਰਹੇ ਆ, ਚਾਹ ਪੀ ਰਹੇ ਆ, ਤਾਂ ਉਸ ਤੋਂ ਬਾਅਦ ਆਪਾਂ ਚਰਚਾ ਨੂੰ ਵਧਾਵਾਂਗੇ। ਲੇਕਿਨ ਮੈਂ ਅਮਨ ਜੀ ਨਾਲ ਫਿਰ ਇੱਕ ਵਾਰੀ ਕਰਦਾ ਵੀ ਤੁਹਾਨੂੰ ਕੀ ਲੱਗਦਾ ਚਾਰ ਵਜੇ ਕੀ ਜਿਹੜਾ ਹੋਣ ਵਾਲਾ, ਜਿਸ ਤਰ੍ਹਾਂ ਦੇ ਨਾਲ ਦਲ ਬਲ ਬਾਹਰ ਵੀ ਅਸੀਂ ਦੇਖਿਆ ਫਗਵਾੜਾ ਦੇ ਲੋਕ, ਮੈਂ ਪਹਿਲਾਂ ਹੀ ਗੱਲ ਕੀਤੀ ਕਿ ਆਪਸ ਵਿੱਚ ਚਰਚਾ ਦਾ ਵਿਸ਼ਾ ਲਗਭਗ ਇਹੀ ਆ। ਜਦੋਂ ਵੀ ਸਾਡੇ ਕਿਸੇ ਪੱਤਰਕਾਰ ਸਾਥੀ ਨੂੰ ਫੋਨ ਆਉਂਦਾ ਜਾਂ ਆਪਸ ਦੇ ਵਿੱਚ ਕਿਸੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਹੁੰਦੀ ਆ ਤਾਂ ਲਗਭਗ ਇੱਥੇ ਹੀ ਆ ਵੀ ਅਗਲਾ ਮੇਅਰ ਕੌਣ। ਬਸ ਇਹ ਤਿੰਨ ਸ਼ਬਦ ਹੀ ਜਿਹੜੇ ਜ਼ਿਆਦਾ ਜਿਹੜੇ ਟ੍ਰੈਂਡ ਕਰ ਰਹੇ ਆ। ਕਿੱਦਾਂ ਲੱਗਦਾ ਚਾਰ ਵਜੇ ਜੇ ਤੁਹਾਡੇ ਤੁਹਾਡੇ ਆਪਣਾ ਤਜਰਬਾ ਜਿਹੜਾ ਹੈ ਇਸ ਫੀਲਡ ਦਾ ਜਿਹੜਾ?
ਦੇਖੋ ਜੀ, ਇਹ ਚੀਜ਼ਾਂ ਚਲੋ ਇਹ ਇੱਦਾਂ ਦਾ ਜਿਹੜਾ ਹੈ ਜਿਹੜਾ ਇਹ ਘਟਨਾਕ੍ਰਮ ਹੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ। ਇਹ ਇਹ ਆਪਾਂ ਵੀ ਪਹਿਲੀ ਵਾਰੀ ਇੱਦਾਂ ਦੀ ਚੀਜ਼ ਦੇਖ ਰਹੇ ਹਾਂ। ਬਹੁਤ ਵਾਰੀ ਮੇਅਰ ਦੀਆਂ ਚੋਣਾਂ ਦੇਖੀਆਂ, ਲੇਕਿਨ ਐਡੀ ਕੋਈ ਉਹ ਗੁੰਝਲਦਾਰ ਚੀਜ਼ ਹੈ ਨਹੀਂ ਜਿੰਨੀ ਇਹ ਬਣਾਈ ਜਾ ਰਹੀ ਆ। ਔਰ ਦੂਸਰੇ ਪਾਸੇ ਜਿਹੜਾ ਕਿ ਲੋਕਤੰਤਰ ਦਾ ਜਿਹਨੂੰ ਘਾਣ ਕਹਿੰਦੇ ਆ, ਉਹ ਹੁੰਦਾ ਨਜ਼ਰ ਆ ਰਿਹਾ ਵੀ ਜਿਹੜਾ ਲੋਕਾਂ ਦਾ ਫਤਵਾ ਉਹ ਆਮ ਆਦਮੀ ਪਾਰਟੀ ਦੇ ਗਲੇ ਤੋਂ ਥੱਲੇ ਨਹੀਂ ਉਤਰਿਆ। ਕਿਉਂ? ਕਿਉਂਕਿ ਜੇ ਉਹ ਫਤਵਾ ਮਨਜ਼ੂਰ ਹੋਵੇ ਤਾਂ ਇੱਦਾਂ ਦਾ ਤਾਮਝਾਮ ਰਚਾਇਆ ਹੀ ਨਾ ਜਾਵੇ। ਠੀਕ ਆ, ਜਿਹਦੇ ਨਾਲ ਜਿਹਦੀ ਸਹਿਮਤੀ ਉਹ ਬਣ ਜਾਵੇ।
ਹਾਂ, ਬਿਲਕੁਲ ਸਹੀ ਗੱਲ ਹੈ। ਜਿਹੜੀ ਆਪਾਂ ਆਪਸ ਦੇ ਵਿੱਚ ਅਸੀਂ ਇਹ ਅਸਲ ਦੇ ਵਿੱਚ ਜਿਸ ਵੇਲੇ ਅਸੀਂ ਆਪਸ ਦੇ ਵਿੱਚ ਸਿਰਫ ਦੋ ਇਨਸਾਨ ਜਾਂ ਦੋ ਇੱਕ ਨਾਗਰਿਕ ਜਿਸ ਵੇਲੇ ਅਸੀਂ ਗੱਲਬਾਤ ਕਰਦੇ ਹਾਂ, ਲਗਭਗ ਇਹੀ ਚਰਚਾ ਦਾ ਵਿਸ਼ਾ ਆਮ ਲੋਕਾਂ ਦੇ ਵਿੱਚ ਵੀ ਹੈ। ਮੈਂ ਸਵੇਰੇ ਵੀ ਰੇਲਵੇ ਪਲੇਟਫਾਰਮ ਦੇ ਉੱਪਰ ਜਿੱਥੇ ਚਾਹ ਪੀ ਰਿਹਾ ਸੀ ਤਾਂ ਕੁਝ ਫਗਵਾੜੇ ਦੇ ਬੰਦਿਆਂ ਨੇ ਅੰਮ੍ਰਿਤਸਰ ਜਾਣਾ ਸੀ, ਤਾਂ ਉਹਨਾਂ ਦੇ ਵਿੱਚ ਵੀ ਮੈਂ ਦੇਖ ਕੇ ਹੈਰਾਨ ਸੀ, ਕਿਉਂਕਿ ਮੈਂ ਪਿੱਛੇ ਖੜਾ ਸੀ। ਉਹ ਚਰਚਾ ਦਾ ਵਿਸ਼ਾ ਇਹੀ ਸੀ ਬਈ ਅੱਜ ਮੇਅਰ ਅੱਜ ਕੌਣ ਬਣ ਜਾਊਗਾ, ਅੱਜ ਅੱਜ ਕਿਹੜੀ ਪਾਰਟੀ ਦਾ ਬਣ ਜਾਊਗਾ। ਜੇ ਉਹਨਾਂ ਦੇ ਵਿੱਚ ਆਮ ਚਰਚਾ ਹੈ, ਬਾਜ਼ਾਰ ਦੇ ਵਿੱਚ ਆਮ ਚਰਚਾ ਹੈ, ਤਾਂ ਮੇਰੇ ਖਿਆਲ ਹੈ ਸਰਕਾਰ ਨੂੰ ਵੀ ਇਸ ਪਾਸੇ ਜਿਹੜਾ ਮੈਂ ਇਹਨੂੰ ਈਜ਼ੀ ਪ੍ਰਕਿਰਿਆ ਨੂੰ ਕਰਨਾ ਚਾਹੀਦਾ। ਇੰਨਾ ਦਲ ਬਲ ਜਿਹੜਾ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਅਮਨ ਜੀ ਮਹਿਲਾ ਫੋਰਸ ਜਿਹੜੀ ਆ ਉਹ ਵੀ ਅੱਜ ਤਾਇਨਾਤ ਜਿਹੜੀ ਕੀਤੀ ਗਈ ਹੈ।
ਬਿਲਕੁਲ ਬਿਲਕੁਲ, ਕਿਉਂਕਿ ਪੰਜਾਹ ਪਾਰਸ਼ਦਾਂ ਦੇ ਵਿੱਚੋਂ ਪੱਚੀ ਮਹਿਲਾ ਕੌਂਸਲਰ ਨੇ ਅਤੇ ਉੱਥੇ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿ ਮਹਿਲਾ ਪੁਲਿਸ ਵੀ ਮੌਕੇ 'ਤੇ ਮੌਜੂਦ ਚਾਹੀਦੀ ਆ। ਬਾਕੀ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਆ, ਜਿਹੜਾ ਪਰਚਿਆਂ ਦਾ ਦੌਰ ਸ਼ੁਰੂ ਕਰ ਦਿੱਤਾ ਇਹਨਾਂ ਨੇ, ਮੰਨ ਲਓ ਕੱਲ੍ਹ ਰਾਤ ਤਿੰਨ ਕੌਂਸਲਰਾਂ 'ਤੇ ਕੌਂਸਲਰਾਂ ਦੇ ਪਤੀਆਂ 'ਤੇ ਪਰਚੇ ਦੇ ਦਿੱਤੇ ਗਏ ਅਤੇ ਪੁਲਿਸ ਐਡੀ ਛੇਤੀ ਹਰਕਤ 'ਚ ਆਈ ਆ ਵੀ ਜਿੱਦਾਂ ਕਿ ਪੁਲਿਸ ਦੇ ਕੋਲ ਮਤਲਬ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ, ਸਿਰਫ ਪਰਚੇ ਦੇਣ 'ਤੇ।
ਹੂੰ
ਕਿੱਥੇ ਲੋਕ ਆਪਣੀਆਂ ਦਰਖਾਸਤਾਂ ਦੇ ਕੇ ਪੁਲਿਸ ਨੂੰ ਦੋ ਦੋ ਮਹੀਨੇ ਥਾਣਿਆਂ ਦੇ ਚੱਕਰ ਕੱਟਦੇ ਆ ਬਈ ਮੈਨੂੰ ਕੋਈ ਇਨਸਾਫ ਮਿਲੇ ਜਾਂ ਕੋਈ ਕਾਰਵਾਈ ਹੋਵੇ, ਅਤੇ ਉਸ ਵੇਲੇ ਪੁਲਿਸ ਕੋਰਟ ਦਾ, ਹਾਈ ਕੋਰਟ ਦਾ ਹਵਾਲਾ ਦੇ ਕੇ ਆਪਣੇ ਆਪ ਨੂੰ ਵਿਅਸਤ ਦਰਸਾਉਂਦੀ ਆ ਵੀ ਅਸੀਂ ਤਾਂ ਫੋ ਸਾਡੇ ਕੋਲ ਪੁਲਿਸ ਫੋਰਸ ਬਹੁਤ ਘੱਟ ਹੈ ਔਰ ਬਈ ਨਫਰੀ ਘੱਟ ਆ ਅਤੇ ਇਸ ਕਰਕੇ ਹਾਲੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਜੀ।
ਫੋਰਸ ਹਾਂ ਨਫੀ ਘੱਟ ਹਾਂ।
ਫਿਰ ਜਿੱਥੇ ਗੱਲ ਕੀਤੀ ਜਾਵੇ ਦੋ ਪਰਚਿਆਂ ਦੀ, ਵੀ ਜਿਹੜੇ ਪਰਚੇ ਇੱਕ ਗੁਰਜੀਤ ਵਾਲੀਏ 'ਤੇ ਦਿੱਤਾ ਅਤੇ ਦੂਸਰਾ ਮੁਕੇਸ਼ ਭਾਟੀਏ 'ਤੇ, ਔਰ ਉਹਨਾਂ 'ਤੇ ਪਰਚੇ ਦਾ ਇਹ ਹਵਾਲਾ ਦਿੱਤਾ ਗਿਆ ਜੀ ਇਹਨਾਂ ਕੋਲ ਲਾਇਸੈਂਸ ਨਹੀਂ, ਪਰ ਉਹ ਪਹਿਲਾਂ ਕੰਮ ਕਰਦੇ ਸੀ, ਲਾਇਸੈਂਸ ਉਹਨਾਂ ਕੋਲ ਹੈਗੇ ਨੇ ਅਤੇ ਲਾਇਸੈਂਸ ਰੀਨਿਊ ਕਰਨ ਲਈ ਦਿੱਤੇ ਹੋ ਸਕਦੇ ਨੇ। ਅਤੇ ਜੇ ਕਿ ਇਹ ਮੰਨ ਲਓ ਐਨ ਚੋਣ ਤੋਂ ਇੱਕ ਦਿਨ ਪਹਿਲਾਂ ਪੁਲਿਸ ਦਾ ਪਰਚਾ ਦੇਣਾ, ਪੁਲਿਸ ਦੀ ਮਨਸ਼ਾ ਦਰਸਾ ਰਹੀ ਆ ਵੀ ਕੀ ਉਹਨਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਕੀਤਾ ਜਾਵੇ ਪਰਚਾ ਦੇ ਕੇ ਬਈ ਤੁਸੀਂ ਸੱਤਾ ਧਿਰ ਵੱਲ ਮੂਵ ਹੋ ਜਾਓ, ਜੋ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਪਰਚਿਆਂ ਤੋਂ ਕਾਂਗਰਸੀ ਡਰਨ ਵਾਲੇ ਨੇ।
ਹਾਂ, ਉਹ ਆਪਣਾ ਲਗਭਗ ਜਿਹੜਾ ਆਪਾਂ ਆਪਸ 'ਚ ਗੱਲਬਾਤ ਕਰੀਏ, ਲਗਭਗ ਉਹ ਮਨ ਜਿਹੜਾ ਬਣਾ ਚੁੱਕੇ ਆ ਔਰ ਉਸ ਚੀਜ਼ ਦੇ ਲਈ ਉਹ ਮੈਂਟਲੀ ਜਿਹੜੇ ਤਿਆਰ ਨੇ, ਲੋਕਾਂ ਦਾ ਫਲਬਾ ਫਤਵਾ ਜਿਹੜਾ ਉਹਨਾਂ ਦੇ ਨਾਲ ਆ।
ਨਹੀਂ ਮਨ, ਮੈਂ ਤੁਹਾਡੀ ਗੱਲ ਟੋਕਦਾ ਜੀ, ਮਨ ਬਣਾਉਣਾ ਇੱਕ ਹੋਰ ਚੀਜ਼ ਹੁੰਦੀ ਆ। ਉਹ ਤਾਂ ਕਾਂਗਰਸ ਦੇ ਸ਼ੁਰੂ ਤੋਂ ਹੀ ਵਰਕਰ ਸਿਪਾਹੀ ਰਹੇ ਨੇ, ਤੇ ਜੇ ਅੱਜ ਕਾਂਗਰਸ ਪਾਰਟੀ ਦੀ ਬਦੌਲਤ ਉਹ ਮੰਨ ਲਓ ਕਾਉਂਸਲਰ ਵੀ ਬਣੇ, ਤੇ ਮੇਰਾ ਖਿਆਲ ਨਹੀਂ ਵੀ ਉਹਨਾਂ ਨੂੰ ਐਡੀ ਛੇਤੀ ਉਹਨਾਂ ਦੇ ਰਾਹ ਤੋਂ ਭਟਕਾਉਣਾ ਇਹਨਾਂ ਲਈ ਸੌਖਾ ਹੈ।
ਸੋ ਗੱਲਬਾਤ ਅਸੀਂ ਕੀਤੀ ਆਪਣੇ ਸਾਥੀ ਅਮਨ ਜੀ ਦੇ ਨਾਲ। ਅਮਨ ਜੀ ਸੀਨੀਅਰ ਪੱਤਰਕਾਰ ਨੇ ਔਰ ਇਸ ਫੀਲਡ ਦੇ ਵਿੱਚ ਕਾਫੀ ਉਹਨਾਂ ਦਾ ਤਜਰਬਾ, ਔਰ ਲਗਭਗ ਪੂਰੇ ਫਗਵਾੜੇ ਦੇ ਸਾਰੇ ਵਾਰਡਾਂ ਦਾ ਜਿਹੜਾ ਅਸੀਂ ਮੁਆਇਨਾ ਪਹਿਲਾਂ ਵੀ ਕੀਤਾ ਹੈ। ਫਗਵਾੜੇ ਦੇ ਵੋਟਰਾਂ ਦੇ ਨਾਲ ਸੰਪਰਕ ਕਰਦੇ ਹੋਏ ਵੀ ਅਸੀਂ ਇੱਕ ਦਿੱਤਾ ਸੀਗਾ ਵੀ ਕਿੱਥੇ ਕੀ ਜਾਊਗਾ, ਔਰ ਸੱਚ ਦੇ ਪ੍ਰਤੀਕ ਚੈਨਲ ਵੱਲੋਂ, ਸਟਾਰ ਵਿਜੇ ਚੈਨਲ ਦੇ ਵੱਲੋਂ ਵੀ ਅਸੀਂ ਇਸ ਚੀਜ਼ ਦਾ ਦਾਅਵਾ ਕਰਦੇ ਰਹੇ ਹਾਂ ਕਿ ਕੌਣ ਜਿੱਤੂਗਾ। ਲਗਭਗ ਸਾਡੇ ਕਾਫੀ ਸਾਰੇ ਜਿਹੜੇ ਸੀਗੇ ਪ੍ਰੀ ਪੋਲ ਜਿਹੜੇ ਅਸੀਂ ਕੀਤੇ ਸੀਗੇ ਸਰਵੇ ਜਿਹੜੇ, ਉਹਨਾਂ ਦਾ ਨਤੀਜਾ ਵੀ ਉਸ ਤਰ੍ਹਾਂ ਨਿਕਲਿਆ। ਲੇਕਿਨ ਇਸ ਸਮੇਂ ਆ ਕੇ ਅਸੀਂ ਵੀ ਆਪਣੇ ਇਸ ਚੈਨਲ ਦੇ ਵੱਲੋਂ ਦੁਵਿਧਾ ਦੇ ਵਿੱਚ ਆ ਕਿ ਉਹੀ ਫੇਰ ਤਿੰਨ ਸ਼ਬਦ ਕਿ ਅਗਲਾ ਮੇਅਰ ਕੌਣ। ਉਮੀਦ ਹੈ ਇੱਕ ਪੋਜ਼ਿਟਿਵ ਰਿਜ਼ਲਟ, ਇੱਕ ਸਕਾਰਾਤਮਕ ਸੋਚ ਦੇ ਨਾਲ, ਇੱਕ ਪੋਜ਼ਿਟਿਵ ਐਟੀਟਿਊਡ ਦੇ ਨਾਲ ਰਿਜ਼ਲਟ ਚਾਰ ਵਜੇ ਜਿਹੜਾ ਸਾਡੇ ਸਾਹਮਣੇ ਆਊਗਾ ਔਰ ਫਗਵਾੜਾ ਮੁੜ ਕੇ ਫੇਰ ਇੱਕ ਵਾਰ ਤਰੱਕੀ ਦੇ ਰਾਹ ਦੇ ਉੱਪਰ ਚੱਲਦਾ ਹੋਇਆ ਆਪਣਾ ਦੂਸਰਾ ਮੇਅਰ ਜਿਹੜਾ ਹੈ ਨਾਲ ਲੈ ਕੇ ਚੱਲੇਗਾ।